ਖੰਨਾ ਪੁਲਿਸ ਨੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਦੇ 100 ਤੋਂ ਵੱਧ ਸਲੈਂਸਰਾਂ ਨੂੰ ਰੋਡ ਤੇ ਵਿਛਾ ਕੇ ਬੁਲਡੋਜ਼ਰ ਚਲਾਇਆ। ਐਸਪੀ ਪੁਰਸ਼ੋਤਮ ਬਲ ਨੇ ਡੀਐਸਪੀ ਕਰਮਵੀਰ ਤੂਰ ਨੇ ਕਿਹਾ ਕਿ ਇਹ ਸਾਡੀ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ। ਪੁਲਿਸ ਨੇ ਇਸ ਕੰਮ ਦੀ ਪ੍ਰਸ਼ੰਸਾ ਕੀਤੀ।
ਅੱਜ ਪੁਲਿਸ ਨੇ ਜੋ ਉਪਰਾਲਾ ਕੀਤਾ ਹੈ, ਸਲੈਂਸਰਾਂ ਦੇ ਉੱਪਰ ਬੁਲਡੋਜ਼ਰ ਫੇਰਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕਰਿਆ ਜੀ। ਅਸੀਂ ਕਹਿੰਦੇ ਜੀ ਹੋਰ ਵੀ ਇਹ ਚੀਜ਼ ਕਰਨ। ਕੋਈ ਸਿਆਣਾ ਜਾਂਦਾ, ਕੋਈ ਹੱਡ ਦਾ ਪੇਸ਼ੈਂਟ ਹੈ, ਕੋਈ ਪਟਾਕਾ ਮਾਰਦਾ, ਕਿਸੇ ਨੂੰ ਕੋਈ ਅਟੈਕ ਹੋਣ ਦਾ ਵੀ ਡਰ ਹੈ ਤੇ ਲੋਕ ਹਟਦੇ ਨਹੀਂ ਹੈਗੇ।
ਅੱਛਾ, ਇਹ 'ਚ ਕਸੂਰ ਮਾਂ-ਬਾਪ ਦਾ ਵੀ ਮੰਨਦੇ ਹੋ, ਜਿਹੜੇ ਮਾਂ-ਬਾਪ ਨੇ ਬੱਚਿਆਂ ਨੂੰ?
ਮਾਂ ਬਾਪ ਦਾ ਪਹਿਲੇ ਨੰਬਰ 'ਤੇ ਕਸੂਰ ਆ ਜੀ। ਜੇ ਮਾਂ ਬਾਪ ਸਹੂਲਤ ਦੇਣਗੇ, ਖਰਚ ਪੈਸੇ ਦੇਣਗੇ ਖਰਚ ਨੂੰ, ਤਾਂ ਹੀ ਜਵਾਕ ਕਰੂਗਾ ਉੱਕਣ।
ਕਿਆ ਕਹਿਣਾ ਚਾਹੁੰਦੇ ਹੋ, ਜਿਹੜੇ ਸਲੈਂਸਰ ਤੋੜੇ ਜਾ ਰਹੇ ਨੇ, ਪੁਲਿਸ ਦਾ ਕਿੰਨਾ ਕੁ ਵਧੀਆ ਕੰਮ ਹੈ ਇਹ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਜੀ ਇਹਨਾਂ ਨੇ।
ਸਲੈਂਸਰ ਲੱਗੇ ਹੋਣੇ ਚਾਹੀਦੇ ਕਿ ਨਹੀਂ?
ਹਾਂਜੀ, ਨਹੀਂ ਨਹੀਂ ਜੀ।
ਨਹੀਂ ਲੱਗਣੇ।
ਬਹੁਤ ਜ਼ਿਆਦਾ ਪਟਾਕੇ ਪਾਉਂਦੇ ਪੂਰੇ ਤੇਜ਼ ਤੇਜ਼ ਭਜਾਉਂਦੇ ਜਾਂਦੇ ਹੁੰਦੇ ਪੂਰੇ ਮੋਟਰਸਾਈਕਲ, ਪਟਾਕੇ ਬਹੁਤ ਪਾਉਂਦੇ ਹੁੰਦੇ ਸੀ।
ਦਿਲ ਧੜਕਦਾ ਸੀਗਾ?
ਪੂਰਾ ਹੀ ਪੂਰਾ।
ਅੱਛਾ, ਜਦੋਂ ਸਲੈਂਸਰ ਟੁੱਟਿਆ ਫਿਰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਆਹ।
ਵਧੀਆ ਲੱਗਿਆ, ਵਧੀਆ ਉਪਰਾਲਾ ਪੁਲਿਸ ਦਾ।
ਬੱਚੇ ਵੀ ਡਰ ਜਾਂਦੇ ਸੀ ਜਦ ਸਲੈਂਸਰ ਮਾਰਦੇ ਹੁੰਦੇ ਸੀ। ਬੱਚੇ ਵੀ ਡਰ ਜਾਂਦੇ ਸੀ ਨਾ ਜਦ ਸਲੈਂਸਰ ਮਾਰਦੇ ਹੁੰਦੇ ਸੀ। ਬੱਚੇ ਵੀ ਡਰ ਜਾਂਦੇ ਸੀ ਵੀ ਪਟਾਕੇ ਪਾ ਕੇ ਬੱਚੇ ਸਲੈਂਸਰ ਪਾ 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 ਕੇ ਪਟਾਕੇ ਮਾਰਦੇ ਸੀ। ਬਹੁਤ ਵਧੀਆ ਹੋਇਆ ਜੀ ਆਹ ਜੋ ਹੋਇਆ, ਸਹੀ ਆ।
ਮੈਂ ਉਹਨੂੰ ਸਟਾਰਟ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਹੁੱਲੜਬਾਜ਼ ਨੇ, ਮੁੰਡੇ ਫੁਕਰੇ, ਉਹ ਸਲੈਂਸਰ ਆਪਣੇ ਓਰੀਜਨਲ ਉਤਰਾ ਕੇ ਤੇ ਆ ਦੂਜੇ ਸਲੈਂਸਰ ਲਵਾ ਲੈਂਦੇ ਸੀ ਤੇ ਉਹ ਸਲੈਂਸਰ ਸਾਰੇ ਉਤਰਵਾਏ ਗਏ ਤੇ ਉਹ ਹੁਣ ਡੈਮੇਜ ਕੀਤੇ ਜਾਣਗੇ।
ਕਿੰਨੇ ਕੁ ਸਲੈਂਸਰ ਹੁਣ ਤੱਕ ਤੁਸੀਂ ਜਿਹੜੇ ਹੈ?
ਇਹ ਕੋਈ 150 ਹੈਗਾ।
150 ਦਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮਾਂ-ਬਾਪ ਨੂੰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ ਇਹ?
ਮਾਂ-ਬਾਪ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ, ਜੋ ਓਰੀਜਨਲ ਚੀਜ਼ ਆਉਂਦੀ ਉਹੀ ਰੱਖਣ। ਇਹ ਲੋਕਾਂ ਨੂੰ ਬਹੁਤ ਡਿਸਟਰਬ ਕਰਦੇ, ਪਟਾਕੇ ਮਾਰਦੇ ਸੀ, ਇਸ ਕਰਕੇ ਫਿਰ ਇਹ ਸਾਰੇ ਉਤਰਵਾਏ ਗਏ ਉਹਨਾਂ ਦੇ।
ਚਲਾਨ ਕਿੰਨਾ ਜਿਹੜਾ ਇਹਦਾ?
ਇਹਦਾ 5000 ਰੁਪਏ ਦਾ ਚਲਾਨ ਆ।
ਹਾਂ, ਅੱਗੇ ਤੋਂ ਜਾਰੀ ਰਹੂਗੀ ਜੀ। ਮੈਂ ਤੇ ਇਹੋ ਹੀ ਮਾਂ-ਬਾਪ ਨੂੰ ਅਪੀਲ ਕਰਦਾ ਵੀ ਆਪਣੇ ਬੱਚਿਆਂ ਦੇ ਜਿਹੜੇ ਹੈਗੇ ਇਹੋ ਜਿਹੇ ਸਲੈਂਸਰ ਜਿਹੜੇ ਲਵਾਏ, ਉਹ ਉਤਰਵਾ ਲੈਣ, ਆਪ ਹੀ ਉਤਰਵਾ ਲੈਣ।
ਸਰ, ਸਲੈਂਸਰ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਮੰਨ ਲਓ ਪਾਬੰਦੀਆਂ ਰੱਖਦੇ?
ਹਾਂਜੀ?
ਜਿਸ ਤਰ੍ਹਾਂ ਸਲੈਂਸਰ ਤੋਂ ਬਿਨਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਪਾਬੰਦੀ ਹੈ? ਜਿਸ ਤਰ੍ਹਾਂ ਲਾਈਟਾਂ ਬਹੁਤ ਤਿੱਖੀਆਂ ਨੇ ਅੱਜ ਕੱਲ੍ਹ, ਚਾਈਨਾ ਲਾਈਟਾਂ ਆਉਂਦੀਆਂ।
ਨਹੀਂ, ਉਹ ਲਾਈਟਾਂ ਤੋਂ ਜੋ ਓਰੀਜਨਲ ਆ ਉਹਨਾਂ ਦਾ ਵੀ ਅਸੀਂ ਚਲਾਨ ਕਰਦੇ, ਜਿਹੜੀਆਂ ਫਾਲਤੂ ਲਾਈਟਾਂ ਲਾਈਆਂ ਹੁੰਦੀਆਂ ਉਹਨਾਂ ਦਾ ਵੀ ਚਲਾਨ ਹੁੰਦਾ ਬਕਾਇਦਾ।
ਤੇ ਇਕੱਲੇ ਮੋਟਰਸਾਈਕਲਾਂ ਤੇ ਹੈ ਜਾਂ ਗੱਡੀਆਂ ਨੂੰ ਵੀ ਹੈ ਜੀ?
ਜਿਹੜੀਆਂ ਫਾਲਤੂ ਲਾਈਟਾਂ ਲੱਗੀਆਂ ਚਾਹੇ ਗੱਡੀ ਤੇ ਆ, ਜਿਹੜੀਆਂ ਓਰੀਜਨਲ ਉਹੀ ਅਸੀਂ ਤਾਂ ਐਕਸੈਪਟ ਕਰਦੇ, ਦੂਜੀਆਂ ਤਾਂ ਕੋਈ ਹੈ ਹੀ ਨਹੀਂ।
ਜੀ ਸਰ,
ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਹ ਮੁਹਿੰਮ ਚਲਾਈ ਗਈ ਸੀ, ਜਿਹੜੇ ਬੁਲਟ ਦੇ ਪਟਾਕੇ ਮਾਰਨ ਵਾਲੇ ਲੋਕਾਂ ਦੀ ਬਾਈਕ ਵੀ ਇੰਪਾਊਂਡ ਵੀ ਕੀਤੀ ਗਈ, ਨਾਲੇ ਸਾਇਲੈਂਸਰ ਵੀ ਲਾਏ ਗਏ ਔਰ ਅੱਜ ਇਹਨਾਂ ਦੇ ਡਿਸਟਰੋਏ ਕੀਤਾ ਗਿਆ ਹੈ।
ਸਰ, ਟੋਟਲ ਕਿੰਨੇ ਕੁ ਅੱਜ ਜਿਹੜੇ ਸਲੈਂਸਰ ਜਿਹੜੇ ਬੁਲਡੋਜ਼ਰ ਚਲਾਏ ਗਏ ਆ?
ਤਕਰੀਬਨ 100 ਤੋਂ 150 ਦੇ ਕਰੀਬ ਸਾਇਲੈਂਸਰ ਜਿਹੜੇ ਉਤਾਰੇ ਗਏ ਸੀ, ਉਹਨਾਂ ਨੇ ਡਿਸਟਰੋਏ ਕੀਤਾ ਗਿਆ ਹੈ।
ਤੇ ਸਰ, ਇਹਨਾਂ ਦਾ ਕਿੰਨਾ ਕੁ ਚਲਾਨ ਹੈਗਾ ਸੀ ਜਿਹੜੇ ਸਲੈਂਸਰ ਲਾਹੁੰਦੇ ਜੀ ਆਪਣਾ?
ਇਹਨਾਂ ਦਾ ਚਲਾਨ ਘੱਟੋ ਘੱਟ 5000 ਰੁਪਏ ਦਾ, ਜ਼ਿਆਦਾ ਵੀ ਹੋ ਸਕਦਾ ਹੈ, ਮਤਲਬ 5000 ਤੋਂ ਹੈਗਾ ਇਹਨਾਂ ਦਾ। ਔਰ ਮੈਂ ਤਾਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ, ਆਪਣੀ ਬਾਈਕ ਤੇ ਓਰੀਜਨਲ ਹੀ ਸਾਇਲੈਂਸਰ ਰੱਖਣ, ਨਹੀਂ ਤਾਂ ਅੱਗੇ ਵੱਡੀ ਕਾਰਵਾਈ ਵੀ ਕੀਤੀ ਜਾਊਗੀ, ਇਹਨਾਂ ਦੇ ਲਾਇਸੈਂਸ ਵੀ ਕੈਂਸਲ ਕੀਤੇ ਜਾਣਗੇ।
ਮਾਂ-ਬਾਪ ਦੇ ਉੱਪਰ ਵੀ ਕੋਈ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ?
ਮਾਂ-ਬਾਪ ਨੂੰ ਤਾਂ ਆਪਾਂ ਇਹ ਅਪੀਲ ਕਰਦੇ ਹਾਂ ਕਿ ਵੀ ਆਪਣੇ ਬੱਚਿਆਂ ਨੂੰ ਓਰੀਜਨਲ ਬੁਲਟ ਤੇ ਜਿਹੜੇ ਸਾਇਲੈਂਸਰ ਹੈ ਉਹੀ ਦੇਣ ਲਗਵਾ ਕੇ, ਦੂਜੇ ਨਾ ਦੇਣ, ਨਹੀਂ ਤਾਂ ਉਹਨਾਂ ਨੂੰ ਵੀ ਇੰਪਾਊਂਡ ਵੀ ਕੀਤਾ ਜਾਊਗਾ, ਨਾਲ ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਨੂੰ ਮਤਲਬ ਵਾਰਨਿੰਗ ਦਿੱਤੀ ਜਾਊਗੀ।
ਤੇ ਸਰ, ਜਿਹੜੇ ਮਾਈਨਰ ਬੱਚੇ ਹੈਗੇ ਆ, ਜਿਹੜੇ ਬੁਲਟ ਮੋਟਰ ਚੱਕੀ ਫਿਰਦੇ ਹੈਗੇ ਆ, ਜਿਹੜੇ ਸਕੂਲਾਂ ਜਾਂ ਕਾਲਜਾਂ ਵਿੱਚ ਜਿਹੜੇ ਲੈ ਕੇ ਜਾਂਦੇ ਆ, ਉਹਨਾਂ ਦੇ ਵੀ ਸਰ ਕੋਈ ਐਕਸ਼ਨ ਹੁੰਦਾ ਹੈ ਤੇ ਬੱਚਿਆਂ ਦੇ?
ਬਿਲਕੁਲ, ਸਾਡੇ ਨਾ ਕਈ ਵਾਰ ਅਸੀਂ ਜਿੱਥੇ ਵੀ ਸਾਨੂੰ ਕੰਪਲੇਂਟ ਆਉਂਦੀ ਹੈ ਕਿ ਵੀ ਸਕੂਲ ਦੇ ਬੁਲਟ ਦੇ ਸਕੂਲ ਦੇ ਸਾਹਮਣੇ ਕਾਫੀ ਬੱਚੇ ਨੇ, ਮਾਈਨਰ ਬੱਚੇ, ਉਹਨਾਂ ਦੇ ਆਪੀ ਚਲਾਨ ਵੀ ਕਰਦੇ ਨੇ, ਉਹ ਸਾਇਲੈਂਸਰ ਵੀ ਉਤਰਵਾਉਂਦੇ, ਨਾਲ ਮਾਂ ਪਿਓ ਨੂੰ ਵੀ ਬੁਲਾਉਂਦੇ ਨੇ। ਅੱਗੇ ਉਹਨਾਂ ਦਾ ਇਹ ਪ੍ਰੋਸੀਜਰ ਹੈਗਾ, ਆਪਾਂ ਉਹਨਾਂ ਦੇ ਲਾਇਸੈਂਸ ਕੈਂਸਲ ਕਰਾਂਗੇ।
ਤੇ ਸਰ, ਜਿਹੜੀ ਹੁਣ ਮੁਹਿੰਮ ਹੈ ਕਿ ਲਗਾਤਾਰ ਜਾਰੀ ਰਹੂਗੀ ਇਹ?
ਇਹ ਜਬ ਤੱਕ ਇਹ ਸਾਇਲੈਂਸਰ ਨਹੀਂ ਖੰਨੇ ਮੇ ਉਤਰ ਜਾਂਦੇ, ਤਬ ਤੱਕ ਇਹ ਲਗਾਤਾਰ ਹੀ ਰਹੂਗੀ। ਔਰ ਅਸੀਂ ਪੂਰਾ ਪ੍ਰਯਾਸ ਹੈ, ਪ੍ਰਯਤਨ ਹੈ ਕਿ ਆਪਾਂ ਆਮ ਲੋਕਾਂ ਨੂੰ ਮਤਲਬ ਵਧੀਆ ਤਰੀਕੇ ਨਾਲ ਜੀਣ ਦਾ ਇੱਕ ਵਧੀਆ ਉਪਰਾਲਾ ਕੀਤਾ ਜਾਵੇ ਤੇ ਨਾਲ ਸਾਰਿਆਂ ਨੂੰ ਅਪੀਲ ਹੈਗੀ ਅੱਗੇ ਵੀ ਇਹਨੂੰ ਸਕਸੈਸ ਬਣਾਉਣ ਵਿੱਚ ਸਾਡਾ ਸਾਥ ਦਿੱਤਾ ਜਾਵੇ।